ਜਿੰਨੇ ਟੁਕੜੇ ਹੋਣੇ ਦਿਲ ਦੇ ਨੀ, ਹਰ ਟੁਕੜੇ ਤੇ ਤੇਰਾ ਨਾਂ ਹੋਣਾ।
ਇਹ ਕਲਾਕਾਰ ਨੂੰ ਮੈਨੂੰ ਆਮ ਤੌਰ ਤੇ ਸ਼ਾਇਦ ਬਹੁਤ ਸਾਰੇ ਲੋਕਾਂ ਨੂੰ ਵੀ ਵਹਿਮ ਸੀ ਵੀ ਹਰਦੇਵ ਮਾਹੀਨੰਗਲ ਨੂੰ ਦਾਰੂ ਨੇ ਕਿਤੇ ਪਿੱਛੇ ਕਰਤਾ।
ਬਿਲਕੁਲ।
ਵੀ ਭਿੰਦਰ ਕਹਿੰਦੇ ਵੀ ਆਪ ਗਾਣੇ ਨਹੀਂ ਲਿਖਦਾ ਸੀ, ਉਹਨੇ ਬੰਦੇ ਰੱਖੇ ਸੀ ਲਿਖਣ, ਜਾਂ ਫਿਰ ਥੋਕ 'ਚ ਹੀ ਗਾਣੇ ਲੈ ਲੈਂਦਾ ਸੀ ਕਿਸੇ ਤੋਂ ਉੱਕੇ ਪੁੱਕੇ। ਨਹੀਂ ਨਹੀਂ ਬਾਈ, ਪਰ ਕਦੇ ਇਹ ਨਹੀਂ ਹੋਇਆ ਵੀ ਉਧਰੋਂ ਵਿਆਹ ਦਾ ਖਾੜਾ ਹੋਵੇ ਤੇ ਉਧਰੋਂ ਕਿਸੇ ਨੇ ਆ ਕੇ ਪੈਗ ਲੱਗੇ 'ਚ ਕਹਿਤਾ ਹੋਵੇ ਵੀ ਯਾਰ ਮਾਹੀ ਚਾਹੁੰਦਾ ਕਿਸੇ।
ਚਾਰ ਚਾਰ ਪੰਜ ਪੰਜ ਥਾਂ ਤੇ ਕੰਮ ਚੱਲੀ ਜਾਂਦਾ। ਪਹਿਲਾਂ ਤਾਂ ਆਪਾਂ ਸੋਚ ਨਹੀਂ ਸਕਦੇ ਸੀ, ਇੱਕੋ ਹੀ ਹੁੰਦਾ ਸੀ ਮਿੱਤਰ ਪਿਆਰਾ, ਹਨਾ।
ਹਾਂ।
ਹਾਂ,
ਉਹ ਕਹਿੰਦਾ ਬਾਈ ਜੀ ਮੈਂ ਬਠਿੰਡੇ ਕੋਰਟ ਦੀ ਗੱਲ ਹੈ, ਕਹਿੰਦਾ 150 ਡਾਈਵੋਰਸ ਦਾ ਕੇਸ ਲੱਗਿਆ ਅੱਜ ਇੱਕ ਜੱਜ। ਜਿੰਨੇ ਵਿਆਹ ਹੁੰਦੇ ਆ 70% ਡਾਈਵੋਰਸ ਹੋ ਰਹੇ। ਪਹਿਲਾਂ ਲੋਕ ਇਹ ਸੋਚਦੇ ਸੀ, ਅਰਦਾਸਾਂ ਕਰਦੇ ਸੀ ਯਾਰ ਰੱਬਾ ਡਾਈਵੋਰਸ ਨਾ ਹੋਵੇ।
ਹੂੰ।
ਹੁਣ ਅਰਦਾਸ ਘਰੋਂ ਕਰਕੇ ਜਾਂਦੇ ਵੀ ਹੋ ਜੇ, ਜੱਜ ਤਰੀਕ ਨਾ ਦੇਵੇ।
ਹਾਂ।
ਸਾਡਾ ਮੇਰਾ ਕੋਈ ਵੀ ਸਿੰਗਰ ਮੇਰੇ ਨਾਲ ਨਾਰਾਜ਼ ਨਹੀਂ ਹੋਇਆ ਤੇ ਨਾ ਮੈਂ ਕਿਸੇ ਸਿੰਗਰ ਨਾਲ ਨਾਰਾਜ਼।
ਹੂੰ।
ਬਹੁਤ ਲੋਕ ਕਹਿੰਦੇ ਆ ਵੀ ਫਲਾਣਾ ਬੰਦਾ ਤੈਨੂੰ ਐਂ ਕਹਿੰਦਾ ਪਿੱਠ ਪਿੱਛੇ, ਮੈਂ ਸੁਣਿਆ ਕੱਢਤਾ, ਮੈਂ ਕੀ ਲੈਣਾ।
ਹੂੰ। ਠੀਕ। ਹੁਣ ਕੋਈ ਹੋਰ ਛਿੰਦਰ ਛਿੰਦਰ ਵੀ ਕਰ ਲਾ ਜਾਂ ਹੋਰ ਵੀ ਗੀਤ ਦੇ ਗਾਲ।
ਨਹੀਂ ਹੋਇਆ ਉਹ ਹੋਇਆ ਵੀ ਇੱਦਾਂ, ਪਰ ਮੇਰੀ ਸ਼ਰਤ ਇਹ ਸੀਗੀ ਮੈਂ ਵੀ ਕੰਮ ਕਰਨਾ ਤਾਂ ਬਾਈ ਨਾਲ ਹੀ ਕਰਨਾ।
ਅੱਛਾ।
ਉਹ ਤੋਂ ਬਾਅਦ ਵੀ ਟੇਪਾਂ ਕੀਤੀਆਂ ਸੀ, ਇਕੱਠੇ ਨਹੀਂ ਕੀਤੀਆਂ ਸੀ।
ਸਾਰਿਆਂ ਨੂੰ ਹੀ ਲੋਕ ਕਹਿੰਦੇ ਰਹੇ ਆ ਛੱਡੋ ਯਾਰ ਹੋਰ ਕਰੋ।
ਹੂੰ। ਠੀਕ।
ਹਾਲਾਂਕਿ ਇਹਨਾਂ ਤੋਂ ਮਗਰਲੇ ਪਾਸੇ ਜਿਹੜੇ ਸਿੰਗਰ ਬੈਠੇ ਹੁੰਦੇ ਸੀ ਉਹ ਵੀ ਮਗਰ ਤੇ ਇਹੀ ਦੁਆਵਾਂ ਕਰਦੇ ਸੀ ਯਾਰ ਕਦੋਂ ਇਹ ਜਾਣ ਸਾਡੀ ਵਾਰੀ ਆਵੇ।
ਹੂੰ। ਅੱਛਾ।
ਇਹ ਚੱਲਦਾ।
ਠੀਕ ਹੈ।
ਪਰ ਇਹ ਹੈ ਵੀ ਜੇ ਹੁਣ ਮੈਨੂੰ ਬਹੁਤ ਲੋਕ ਕਹਿੰਦੇ ਆ ਵੀ ਫਲਾਣਾ ਬੰਦਾ ਤੈਨੂੰ ਐਂ ਕਹਿੰਦਾ ਪਿੱਠ ਪਿੱਛੇ, ਮੈਂ ਸੁਣਿਆ ਕੱਢਤਾ, ਮੈਂ ਕੀ ਲੈਣਾ।
ਹੂੰ। ਹੂੰ। ਠੀਕ, ਸਹੀ।
ਜਦੋਂ ਮੇਰੇ ਸਾਹਮਣੇ ਸੰਦੀਪ ਗੱਲ ਕਰੂਗਾ ਮੈਂ ਉਦੋਂ ਗੱਲ ਕਰੂੰਗਾ।
ਬਿਲਕੁਲ।
ਬਿਲਕੁਲ ਬਿਲਕੁਲ।
ਮੈਨੂੰ ਲੋਕਾਂ ਦਾ ਕੀ ਪਤਾ ਸੱਚ ਕਹਿ ਰਿਹਾ ਕਿ ਝੂਠ ਕਹਿ ਰਿਹਾ।
ਹੂੰ।
ਹੁਣ ਤਾਂ ਆਪਣੇ ਕੋਲੇ ਪ੍ਰੂਫ ਹੈ, ਮਿੰਟ 'ਚ ਅਗਲਾ ਵੀਡੀਓ ਬਣਾ ਕੇ ਦੇ ਦਿੰਦਾ।
ਬਿਲਕੁਲ।
ਉਦੋਂ ਤਾਂ ਆਪਣੇ ਕੋਲੇ ਕੁਝ ਵੀ ਨਹੀਂ ਸੀ, ਲੈਂਡਲਾਈਨ ਫੋਨ ਹੁੰਦੇ ਸੀ, ਕੋਈ ਐਡੀ ਗੱਲ ਨਹੀਂ ਸੀ।
ਹਾਂ, ਬਿਲਕੁਲ। ਠੀਕ ਹੈ।
ਇਹ ਤੁਹਾਨੂੰ ਵਿਸ਼ਵਾਸ ਹੋਣਾ ਚਾਹੀਦਾ।
ਠੀਕ ਹੈ।
ਅਤੇ ਮੇਰੀ ਬਾਬੇ ਦੀ ਕਿਰਪਾ ਨਾਲ ਜਾਂ ਮੇਰੀ ਜਿਹੜੀ ਸੋਚ ਹੈ ਜਾਂ ਮੇਰੀ ਗੀਤਕਾਰੀ ਜਾਂ ਮੇਰੀ ਸ਼ਾਇਰੀ ਇਹ ਆ, ਮੈਨੂੰ ਜਿੰਨਾ ਬੰਦਾ ਸਮਝ ਗਿਆ ਉਹ ਮੈਥੋਂ ਜੋ ਮਰਜ਼ੀ ਲਿਖਾ ਲਏ,
ਹੂੰ। ਹੂੰ। ਠੀਕ ਹੈ, ਪਿਆਰ ਨਾਲ ਭਾਵੇਂ ਕੋਈ ਜਾਨ ਮੰਗ ਲੇ।
ਜਾਨ ਮੰਗ ਲਏ।
ਬਸ ਬਸ।
ਠੀਕ ਹੈ।
ਉਹਦੇ ਲਈ ਮੈਨੂੰ ਇਹ ਹੁੰਦਾ ਯਾਰ ਮੈਂ ਇਹਦੇ ਲਈ ਹੋਰ ਬੈਟਰ ਕੀ ਕਰਾਂ।
ਹੂੰ।
ਫਿਰ ਮੇਰੇ ਜੇ ਮੈਂ ਰਾਤ ਨੂੰ ਉੱਠ ਖੜ੍ਹਿਆ ਤਾਂ ਵੀ ਗੀਤ ਆ ਗਿਆ।
ਠੀਕ ਹੈ।
ਮੈਂ ਮਤਲਬ ਮੈਂ ਤਾਂ ਇਹ ਤਾਂ ਹੁੰਦਾ ਨਹੀਂ ਧਰਮਾ ਸੀ ਜਸ਼ਨ ਸੀ, ਇਹਨਾਂ ਨੂੰ ਰਾਤ ਨੂੰ ਠਾ ਠਾ ਕੇ ਗੀਤ ਲਿਖਾਏ ਆ ਵੀ ਆਹ ਗੀਤ ਆ ਗਿਆ ਯਾਰ ਲਿਖੋ।
ਅੱਛਾ।
ਬਿਲਕੁਲ।
ਠੀਕ ਹੈ।
ਸਾਡੇ ਕੋਲੇ ਮੁੰਡਾ ਦਿਲਖੁਸ਼ ਥਿੰਦ ਆ, ਮਿਊਜ਼ਿਕ ਡਾਇਰੈਕਟਰ ਸੀ, ਉਹ ਮਿਊਜ਼ਿਕ ਵੀ ਕਰਦਾ, ਉਹ ਮੇਰੇ ਕੋਲ 5 ਸਾਲ ਰਿਹਾ।
ਹਾਂਜੀ ਹਾਂਜੀ, ਮਿਊਜ਼ਿਕ ਕਰਦਾ ਵੀਰ, ਹਾਂ। ਹੂੰ। ਠੀਕ ਹੈ।
ਇਹ ਜੀ ਪਹਿਲਾਂ ਬੀਨਾ ਸਾਗਰ ਸੀ ਮੇਰੇ ਨਾਲ, ਸਾਡੇ ਹਾਰਮੋਨੀਅਮ 'ਤੇ ਕੰਮ ਕਰਦਾ, ਫਿਰ ਦਿਲਖੁਸ਼ ਆ ਗਿਆ ਸੀ ਅਤੇ ਉਹ ਸਾਡੇ ਕੋਲੇ ਹੀ ਰਹਿੰਦਾ ਧਰਮਾ, ਮੈਂ ਦਿਲਖੁਸ਼ ਕੋਠੀ 'ਚ।
ਠੀਕ ਹੈ ਜੀ।
ਫਿਰ ਜਸ਼ਨ ਰਿਹਾ, ਧਰਮੇ ਹੁਣੀ ਜਦੋਂ ਆਪਦਾ ਕੰਮ ਪੂਰਾ ਕਰਕੇ ਅੱਡੋ ਅੱਡੀ ਹੋ ਗਏ, ਫਿਰ ਜਸ਼ਨ ਦਵਿੰਦਰ ਉਹ ਵੀ ਕੁਛ ਚਿਰ ਫਿਰ ਨਾਲ ਰਿਹਾ, ਫਿਰ ਉਹ ਚਲੇ ਗਿਆ।
ਹੂੰ। ਹੂੰ।
ਉਹਨੂੰ ਰਾਤ ਨੂੰ ਉਠਾ ਲੈਣਾ, ਉੱਠ ਜਰਾ ਚੱਕ ਬਾਜਾ।
ਠੀਕ ਹੈ। ਅੱਛਾ।
ਬਸ ਪਿਆਰ ਹੁੰਦਾ, ਫਿਕਰ ਹੁੰਦਾ ਸੀ ਯਾਰ ਆਹ ਪ੍ਰੋਜੈਕਟ ਅਸੀਂ ਕੰਪਨੀ ਨੇ ਕਿਹਾ ਵੀ ਜਲਦੀ ਚਾਹੀਦਾ।
ਅੱਛਾ ਬਣ। ਠੀਕ ਹੈ।
8 ਗਾਣੇ ਤਾਂ ਮਿਨੀਮਮ ਹੁੰਦੇ ਸੀ, ਡਿਊਟਾਂ 'ਚ ਤਾਂ 10-10 ਵੀ ਹੋ ਗਏ ਸੀ।
ਹੂੰ। ਹੂੰ।
ਅਤੇ ਲੋਕ ਕਹਿੰਦੇ ਯਾਰ 20 ਗਾਣੇ ਇਕੱਠੇ ਕਰੋ, ਅਸੀਂ ਨਹੀਂ ਕਦੇ ਗਾਣੇ ਇਕੱਠੇ ਕੀਤੇ।
ਅੱਛਾ ਬਈ, ਉਹ ਕਿਵੇਂ ਜੇ ਗਾਣਾ ਫਿਰ ਆਉਂਦਾ ਵੀ ਵੇ ਮੈਂ ਤੈਨੂੰ ਹਾਂ ਚਾਹੁੰਦੀ ਡੁੱਬ ਜਾਣਿਆ ਤੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ, ਉਹ ਗਾਣੇ ਨੇ ਤਾਂ ਮੈਨੂੰ ਲੱਗਦੀ ਨਾ ਜਦੋਂ ਅਸੀਂ ਪਿੰਡਾਂ 'ਚ ਕਦੇ ਪੁਰਾਣੀਆਂ ਗੱਲਾਂ ਛੇੜਦੇ ਆ, ਪਰ ਮੈਨੂੰ ਨਾ ਹਾਸਾ ਆਉਂਦਾ ਉਸ ਗੱਲ ਤੇ ਵੀ ਸੀਗੇ ਦੋਵੇਂ ਠੇਠਰ ਜੇ ਹਨਾ, ਉਹ ਵੀ ਕਿਸੇ ਹੋਰ ਪਾਸੇ ਕੁੰਡੀਆਂ ਫਸਾਈ ਫਿਰਦੀ। ਤੇ ਉਹ ਤੁਹਾਨੂੰ ਲੱਗਿਆ ਨਹੀਂ ਹੈਗਾ ਵੀ ਮਤਲਬ ਵੀ ਜਿਵੇਂ ਨਾ ਇੱਕ ਮੈਂ ਕੱਲ ਪਰਸੋਂ ਸ਼ੇਰ ਪੜ੍ਹ ਰਿਹਾ ਸੀਗਾ, ਕਹਿੰਦਾ ਵੀ ਕਈ ਵਾਰੀ ਨਾ ਮਤਲਬ ਮੁੰਡੇ ਨਾਲ ਕੁੜੀ ਵਿਆਹੀ ਜਾਂਦੀ ਆ, ਰੂਹ ਨਾਲ ਰੂਹ ਨਹੀਂ ਵਿਆਹੀ ਜਾਂਦੀ। ਉਹ ਉਸ ਗੱਲ ਦੇ ਵਿੱਚੋਂ ਨਿਕਲਿਆ ਫਿਕਰਾ।
ਅਸਲ ਵਿੱਚ ਨਾ ਉਹ 98 ਦਾ ਸਭ ਤੋਂ ਵੱਧ ਸੇਲ ਹੋਇਆ ਗਾਣਾ, ਉਹ 99 ਦਾ ਉਹ ਕਹਿ ਸਭ ਤੋਂ ਵੱਧ ਆਪਣਾ ਵਿਕੀ।
ਠੀਕ ਹੈ। ਹੂੰ
ਉਹ ਕੁਛ ਲੋਕਾਂ ਨੇ ਇਕੱਲੀ ਲਾਈਨ ਸੁਣ ਕੇ ਹੁੰਦਾ ਨਹੀਂ ਵੀ ਗਲਤ ਐਸਟੀਮੇਟ ਲੱਗ ਜਾਂਦਾ।
ਹੂੰ ਹਾਂ,
ਅਸਲ ਵਿੱਚ ਕਹਾਣੀ ਜਦੋਂ ਪੂਰਾ ਗਾਣਾ ਸੁਣਦੇ ਆਪਾਂ ਫਿਰ ਪਤਾ ਲੱਗਦਾ ਹੈ ਨਾ।
ਠੀਕ ਹੈ
ਅਸਲ ਉਹਦੇ 'ਚ ਇੱਕ ਨਾ ਦਿਲਸ਼ਾਦ ਅਖਤਰ ਦੀ ਮੈਂ ਟੇਪ ਰਿਕਾਰਡ ਕੀਤੀ ਸੀ, ਦੋ ਟੇਪਾਂ ਕੀਤੀਆਂ ਦਿਲਸ਼ਾਦ ਦੀਆਂ।
ਜੀ ਜੀ
ਉਹਦੇ 'ਚ ਇੱਕ ਗਾਣਾ ਸੀ, ਮੇਲ ਨਾ ਬਰਾਤ ਆਉਣੀ, ਮੇਲ ਨਾ ਬਰਾਤ ਆਉਣੀ, ਕੋਈ ਸੋਹਣਿਆ ਵੇ ਮੈਨੂੰ ਕੱਲ੍ਹ ਨੂੰ ਚੜ੍ਹਾ ਕੇ ਚੁੰਨੀ ਲੈ ਜਾਣਗੇ।
ਜੀ। ਹੂੰ
ਉਹਦੇ 'ਚ ਇੱਕ ਅੰਤਰਾ ਸੀਗਾ, ਕਰਾਉਸ ਸੀਗੀ ਉਹਦੀ ਗੀਤ ਦੀ, ਮਿੱਟੀ ਨਾਲ ਭਲਾ ਕੋਈ ਕਿੰਨਾ ਚਿਰ ਖੇਡੂ, ਜਦੋਂ ਅੱਗੋਂ ਵੀ ਹੰਗਾਰੇ ਆਉਣੋਂ ਰਹਿ ਜਾਣਗੇ।
ਜੀ। ਹੂੰ ਹਾਂ, ਸਹੀ ਗੱਲ ਹੈ।
ਵੀ ਜੇ ਮੈਨੂੰ ਤੂੰ ਤੇਰੇ ਤੋਂ ਬਿਨਾਂ ਮੈਂ ਵਿਆਹ ਕਰਾ ਰਹੀ ਹਾਂ, ਮੈਨੂੰ ਚੁੰਨੀ ਚੜ੍ਹਾ ਕੇ ਭੇਜ ਰਹੇ ਆ, ਵੀ ਮੈਂ ਤਾਂ ਮਿੱਟੀ ਹਾਂ।
ਹਾਂ, ਬਿਲਕੁਲ।
ਠੀਕ ਹੈ, ਇਹ ਜਿਹੜਾ ਥਾਟ ਹੈ ਉਹ ਉੱਥੋਂ ਗੀਤਾਂ 'ਚੋਂ ਸਾਡੇ ਨਾ ਰਕੇਸ਼ ਹੈਗਾ, ਮਤਲਬ ਵਰਮਾ, ਮਿਊਜ਼ਿਕ ਕਰਦਾ, ਬੰਬੇ ਦਾ ਬੰਦਾ, ਅਤੇ ਵੀਰ ਐਕਸ ਦੇ ਨਾਂ 'ਤੇ ਉਹਦਾ ਮਿਊਜ਼ਿਕ ਵੀ ਹੁੰਦਾ।
ਹੂੰ ਠੀਕ ਹੈ ਜੀ। ਠੀਕ ਹੈ ਜੀ।
ਉਹ ਮੈਨੂੰ ਆਖਦਾ, ਭਾਈ ਸਾਹਿਬ ਆਪ ਕੀ ਹਰ ਕ੍ਰੋਸ ਟੇਲ ਹੈ, ਤੁਸੀਂ ਜਿਹੜੀਆਂ ਤੁਹਾਡੀਆਂ ਕ੍ਰੋਸਾਂ ਹੁੰਦੀਆਂ ਗੀਤ ਦੀਆਂ ਉਹਦਾ ਮੁਖੜਾ ਬਣਦਾ, ਤੁਹਾਨੂੰ ਤਾਂ ਗਾਣੇ ਨਵੇਂ ਲਿਖਣ ਦੀ ਲੋੜ ਹੀ ਨਹੀਂ ਹੈ।
ਹੂੰ ਠੀਕ ਹੈ। ਹੂੰ ਠੀਕ ਹੈ। ਹਾਂ,
ਅਸੀਂ ਬਹੁਤ ਸਾਰੇ ਗੀਤ ਜਿਹੜੇ ਇੱਦਾਂ ਹੀ ਬਣ ਜਾਂਦੇ ਸੀ, ਇਹ ਗੀਤ ਵੀ ਇੱਦਾਂ ਹੀ ਬਣਿਆ।
ਅੱਛਾ।
ਥਾਟ ਕਨਸੈਪਟ ਹੈ ਵੀ ਤੁਸੀਂ ਉਹ ਬੰਦੇ ਤਿੰਨ ਪਾਤਰ ਅਸੀਂ ਉਹਨੂੰ ਸਾਹਮਣੇ ਆ ਗਏ ਮੇਰੇ, ਇੱਕ ਉਹ ਕੁੜੀ, ਇੱਕ ਉਹ ਜਿਹਦੇ ਨਾਲ ਵਿਆਹੀ ਹੈ, ਠੀਕ ਹੈ, ਇੱਕ ਉਹਦੇ ਮਗਰਲੇ ਪਾਸੇ ਬੰਦਾ, ਇੱਕ ਉਹਦੇ ਅਗਲੇ ਪਾਸੇ ਕੁੜੀ ਹੈ।
ਹੂੰ ਠੀਕ ਹੈ। ਠੀਕ ਹੈ। ਹੂੰ <laughs> ਠੀਕ ਹੈ।
ਇਹ ਵਾਰਤਾਲਾਪ ਹੈ, ਇਹ ਬਿਲਕੁਲ ਨਵਾਂ ਥਾਟ ਕਨਸੈਪਟ ਸੀ।
ਨਹੀਂ ਨਹੀਂ ਬਾਈ, ਪਰ ਕਦੇ ਇਹ ਨਹੀਂ ਹੋਇਆ ਵੀ ਉਧਰੋਂ ਵਿਆਹ ਦਾ ਖਾੜਾ ਹੋਵੇ ਤੇ ਉਧਰੋਂ ਕਿਸੇ ਨੇ ਆ ਕੇ ਪੈਗ ਲੱਗੇ ਚ ਕਹਿਤਾ ਹੋਵੇ ਵੀ ਯਾਰ ਮਾਹੀ ਚਾਹੁੰਦਾ ਕਿਸੇ ਹੋਰ ਨੂੰ?
ਸੁਣਦੇ ਰਹੇ ਨੇ ਲੋਕ, 5-5 ਵਜੇ ਸੁਣਦੇ ਰਹੇ ਨੇ ਇਹ ਗੀਤ, ਸੁਣਦੇ ਰਹੇ ਨੇ।
ਅੱਛਾ,
ਮੇਰਾ ਗੀਤ ਹੋਰ ਸੀਗਾ, ਤੈਨੂੰ ਕੁੜੀਆਂ ਵਿਚਾਲੇ ਖੜੀ ਦੇਖ ਕੇ ਰੀਬਨ ਗਾਣਾ ਕੱਟਿਆ, ਉਹ ਵੀ ਸੁਣਦੇ ਰਹੇ ਲੋਕ।
ਠੀਕ ਹੈ। ਰੀਬਨ ਗਿਆ ਨਾ ਕੱਟਿਆ। ਹੂੰ
ਅਸਲ ਉਹ ਉਦੋਂ ਲੋਕਾਂ ਦੇ ਦਿਲ 'ਚ ਗੀਤ ਬਸੇ ਹੋਏ ਸੀ ਇਹ।
ਪਰ ਉਦੋਂ ਮੈਨੂੰ ਲੱਗਦੀ ਨੈਗੇਟਿਵ ਖਿਆਲ ਵੀ ਨਹੀਂ ਸੀ,
ਨਹੀਂ ਆਉਂਦੇ ਸੀ
ਨਹੀਂ ਖੈਰ,
ਜਿਵੇਂ ਹੁਣ ਤਾਂ ਮੈਨੂੰ ਲੱਗਦੀ ਵੀ ਹੁਣ ਤਾਂ ਮੋਬਾਇਲ ਤੇ ਵੀ ਜੇ ਕਿਸੇ ਦਾ ਮੈਸੇਜ ਵੀ ਆ ਜਾਏ ਤਾਂ ਬੰਦਾ ਸ਼ੱਕ ਕਰੀ ਜਾਂਦਾ ਹੁਣ ਤਾਂ ਮਤਲਬ।
ਬਾਈ। ਹੁਣ ਤਾਂ ਤੁਸੀਂ ਇਹ ਦੇਖੋ ਵੀ ਚਾਰ ਚਾਰ ਪੰਜ ਪੰਜ ਥਾਂ 'ਤੇ ਕੰਮ ਚੱਲੀ ਜਾਂਦਾ। ਪਹਿਲਾਂ ਤਾਂ ਆਪਾਂ ਸੋਚ ਨਹੀਂ ਸਕਦੇ ਸੀ, ਇੱਕੋ ਹੀ ਹੁੰਦਾ ਸੀ ਮਿੱਤਰ ਪਿਆਰਾ, ਹੈ ਨਾ।
ਹਾਂ।
ਹਾਂ, ਬੰਦਾ ਸੋਚ ਨਹੀਂ ਸਕਦਾ ਸੀ ਵੀ ਧੋਖਾ ਕਰੂ ਮੇਰੇ ਨਾਲ।